ਹਾਂਜੀ ਪੰਜਾਬ ਵਾਲਿਓ, ਆ ਗਏ ਬਾਈ। ਹੁਣ ਆਪਾਂ ਟ੍ਰੇਨ ਤੇ ਚੜ੍ਹਦੇ ਇਧਰੋਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆ ਬੈਠੇ ਜੀ ਸਾਰੀ ਸੰਗਤ ਤੇ ਸਾਲਾਸਰ ਚੱਲੇ ਆ। ਹੁਣ ਆਪਾਂ ਹਿਸਾਰ ਬੈਠੇ ਆ ਸਟੇਸ਼ਨ ਤੇ, ਆ ਗੱਡੀਆਂ ਖੜੀਆਂ ਇੱਧਰ ਆ। ਹੁਣ ਆਪਾਂ ਚੱਲੇ ਆ ਹਿਸਾਰ ਤੋਂ ਸੁਜਾਨਗੜ੍ਹ। ਇਹ ਆ ਰੇਸਲੇ ਰਾਜਸਥਾਨ ਦੇ ਟੀਲੇ, ਯਾਨੀ ਪੂਰਾ ਪਿਓਰ ਰਾਜਸਥਾਨ ਵੀ ਕਹਿ ਸਕਦੇ ਆ, ਰੇਗਿਸਤਾਨ ਵੀ। ਤੇ ਸਾਲਾਸਰ ਦੇ ਹੁਣ ਨਜ਼ਦੀਕ ਪਹੁੰਚਣ ਵਾਲੇ ਆਪਾਂ ਅਜਾਨਗੜ੍ਹ, ਉਸ ਤੋਂ ਬਾਅਦ ਥੋੜੀ ਦੂਰ ਰਹਿ ਜਾਣਾ ਸਾਲਾਸਰ, ਤੇ ਉਹ ਵੀ ਤੁਹਾਨੂੰ ਪੂਰਾ ਨਜ਼ਾਰਾ ਦਿਖਾਵਾਂਗੇ। ਆਹ ਜਿਹੜੇ ਟੀਲੇ ਆ ਨਾ ਰੇਸਲੇ, ਪਿਓਰ ਰਾਜਸਥਾਨ ਕਹਿ ਸਕਦੇ। ਇੱਥੇ ਨਾ ਤਾਂ ਕੋਈ ਪਾਣੀ ਦੀ ਵਿਵਸਥਾ।
ਉਹ ਦੇਖ ਲਓ ਰੇਤ ਦੇ ਟਿੱਲੇ ਕਿੰਨੇ ਕਿੰਨੇ ਆ।
ਓਮ ਨਾ ਸੜਦੀ। ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਆ ਗਏ ਅਸੀਂ ਸਾਲਾਸਰ ਦੇ ਰੂਮ ਦੇ ਵਿੱਚ ਬੈਠੇ ਆ ਤੇ ਹੁਣ ਨਹਾ ਧੋ ਲਏ ਸਾਰੇ ਤੇ ਆ ਬੈਠੇ ਨੇ। ਹੁਣ ਚੱਲਾਂਗੇ ਬਾਬਾ ਜੀ ਬਜਰੰਗ ਬਲੀ ਦਾ ਯਾਨੀ ਦਰਸ਼ਨ ਕਰਨ ਜਾਵਾਂਗੇ, ਮੱਥਾ ਟੇਕਣ ਚੱਲਦੇ ਆ ਫਿਰ, ਤੇ ਉਸ ਤੋਂ ਬਾਅਦ ਚੱਲਾਂਗੇ ਮਾਤਾ ਅੰਜਨਾ ਤੇ। ਆਜੋ ਚਲੋ ਬਾਲਾ ਜੀ ਦੇ ਦਰਬਾਰ ਤੇ, ਤੇ ਹੁਣ ਚੱਲਦੇ ਆ ਆਪਾਂ ਮੱਥਾ ਟੇਕਣ। ਚਲੋ ਲਓ ਜੀ, ਹੁਣ ਆਪਾਂ ਚੱਲਦੇ ਆ ਬਾਲਾ ਜੀ ਦੇ ਦਰਬਾਰ 'ਚ ਮੱਥਾ ਟੇਕਣ। ਨਹਾ ਧੋ ਲਏ ਸਾਰੇ, ਹੁਣ ਚੱਲਦੇ ਆ। ਇਹ ਹੈਗੀ ਧਰਮਸ਼ਾਲਾ ਆ, ਸਾਰੀ ਧਰਮਸ਼ਾਲਾ ਹੈਗੀ, ਇਹ ਰੂਮ ਨੇ ਸਾਰੇ। ਇਹ ਹੈਗੀ ਸ਼੍ਰੀ ਗੰਗਾ ਨਗਰ ਧਰਮਸ਼ਾਲਾ। ਸੰਗਤ ਚੱਲ ਪਈ ਤੇ ਹੁਣ ਕਰਦੇ ਆ ਦਰਬਾਰ 'ਚ ਦਰਸ਼ਨ। ਆ ਚੱਲੀ ਜਾਂਦੇ ਆ ਆਪਣਾ ਪਰਿਵਾਰ ਪੂਰਾ। ਤੇ ਹੁਣ ਚੱਲਦੇ ਆ ਬਾਬੇ ਦੇ ਦਰਬਾਰ 'ਚ, ਸਾਲਾਸਰ ਬਾਬਾ ਬਜਰੰਗ ਬਲੀ ਜੀ ਦੇ ਕਰਦੇ ਆ ਦਰਸ਼ਨ। ਹੋ ਜਾਂਦਾ ਬਾਜ਼ਾਰ ਸਟਾਰਟ। ਬਾਲਾ ਜੀ ਦੇ ਪ੍ਰਸ਼ਾਦ ਦੀਆਂ ਸਾਰੀਆਂ ਝੰਡੇ ਝੁੰਡੇ ਸਭ ਤੇ ਪੂਰੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਇਹ ਬਾਜ਼ਾਰ ਹੈਗਾ ਸਾਲਾਸਰ ਦੇ ਮੰਦਿਰ ਦਾ, ਜਿੱਥੇ ਕਿ ਮੰਨ ਲਓ ਵੀ ਦਰਬਾਰ ਸਜਿਆ ਹੋਇਆ ਵਧੀਆ। ਤੇ ਆਹ ਬਾਜ਼ਾਰ ਹੈ, ਆ ਪੂਰੇ ਬਾਜ਼ਾਰ ਸਜੇ ਧਜੇ ਨੇ। ਆਹ ਦੇਖੋ ਆਪਣੀ ਸੰਗਤ ਜਾ ਰਹੀ ਹੈ। ਜ਼ਿਲ੍ਹਾ ਮਾਨਸਾ ਤੋਂ, ਪੰਜਾਬ ਤੋਂ ਬਹੁਤ ਸਾਰੀ ਜਨਤਾ ਆਉਂਦੀ ਹੈ ਇੱਥੇ। ਤੇ ਹੁਣ ਆਪਾਂ ਲੈਂਦੇ ਹਾਂ ਪ੍ਰਸ਼ਾਦ ਪਹਿਲਾਂ ਬਾਬੇ ਦਾ, ਫਿਰ ਟੇਕਦੇ ਹਾਂ ਮੱਥਾ ਜਾ ਕੇ ਪਹਿਲਾਂ ਬਜਰੰਗ ਬਲੀ ਤੇ, ਤੇ ਫਿਰ ਜਾਵਾਂਗੇ ਮਾਤਾ ਅੰਜਨਾ ਤੇ। ਆ ਜਾਂਦੀ ਆਪਣੀ ਸੰਗਤ। ਲਓ ਜੀ, ਸੰਗਤ ਪਹੁੰਚ ਗਈ ਹੁਣ ਬਾਬੇ ਦੇ ਦਰਬਾਰ ਦੇ ਜਮਾ ਗੇਟ ਮੂਹਰੇ। ਪ੍ਰਸ਼ਾਦ ਪ੍ਰਸ਼ਾਦ ਲਈਏ ਉਰੋਂ। ਆਹ ਦ੍ਰਿਸ਼ ਹੈ ਇਹ ਨੰਬਰ ਗੇਟ ਤਿੰਨ, ਤਿੰਨ ਨੰਬਰ ਗੇਟ ਇੱਕ ਆ ਸੀਗਾ। ਆ ਜਾਓ ਇੱਧਰ, ਇੱਥੋਂ ਹੀ ਲਵਾਂਗੇ। ਆ ਜਾਓ ਵੀ। ਆ ਹੁਣ ਆਪਾਂ ਲਵਾਂਗੇ ਪ੍ਰਸ਼ਾਦ ਇੱਥੋਂ ਤੇ ਉਸ ਤੋਂ ਬਾਅਦ ਫਿਰ ਅਗਲੀ ਐਂਟਰੀ ਸਿੱਧੀ ਦਰਬਾਰ ਸਾਹਿਬ ਦੀ, ਬਾਬੇ ਦੇ ਬਜਰੰਗ ਬਲੀ ਦੀ। ਤਿੰਨ ਨੰਬਰ ਗੇਟ ਹੈ ਇਹ, ਇੱਥੇ ਪ੍ਰਵੇਸ਼ ਦਵਾਰ ਹੈ ਇਹ ਗੇਟ ਨੰਬਰ ਤਿੰਨ। ਆਹ ਦੇਖੋ।
ਹੁਣ ਪ੍ਰਸ਼ਾਦ ਲੈਨੇ ਆ ਪਹਿਲਾਂ ਆਪਾਂ, ਪਹਿਲਾਂ ਪ੍ਰਸ਼ਾਦ ਲੈ ਲਓ ਪ੍ਰਸ਼ਾਦ। ਆਹ ਤਿੰਨ ਨੰਬਰ ਗੇਟ ਆ ਬਈ। ਆ ਲੱਡੂ ਪੇੜੇ ਲੈ ਲਏ ਤੇ ਹੁਣ ਨਾਰੀਅਲ ਤੇ ਫੁੱਲ ਵੀ ਲੈ ਲਏ ਤੇ ਹੁਣ ਚੱਲਦੇ ਆ ਬਜਰੰਗਬਲੀ ਕੋਲੇ ਸਿੱਧੇ। ਠੀਕ ਆ, ਖੜੀ ਆ ਸੰਗਤ ਤੇ ਆ ਨੇ ਆਪਣੇ ਮਿਸਤਰੀ, ਲੱਡੂ ਵੀ ਤਾਜ਼ੇ ਬਣ ਰਹੇ ਨੇ ਉਰੇ। ਆਹ ਦੇਖੋ, ਆਹ ਪੇੜੇ ਬਣ ਰਹੇ ਨੇ, ਆ ਲੱਡੂ ਆ, ਬਹੁਤ ਵਧੀਆ ਸ਼ਾਨਦਾਰ, ਵਧੀਆ ਸਫਾਈ ਨਾਲ ਬਣਾ ਰਹੇ ਨੇ ਬਾਈ, ਹਨਾ।
ਲੱਡੂ ਦੇਖ ਲਓ ਚਾਰ।
ਆਹ ਦੇਖ ਲਓ ਬਾਈ ਰਾਮ ਸਵੀਟਸ ਆ ਤੇ ਆਹ ਵਿਚਾਰਿਆਂ ਦੀ ਜਿਹੜੀ ਦੁਕਾਨ ਹੈਗੀ ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਤਿੰਨ ਨੰਬਰ ਗੇਟ ਤੇ ਆ ਇਹ ਦੁਕਾਨ, ਬਹੁਤ ਵਧੀਆ ਫਰੈਸ਼ ਯਾਨੀ ਸਮਾਨ ਬਣਾਉਂਦੇ ਨੇ, ਵਧੀਆ ਸਫਾਈ ਨਾਲ ਪ੍ਰਸ਼ਾਦ ਦਿੰਦੇ ਆ। ਲੈ ਵੀ ਪ੍ਰਵੇਸ਼ ਦੁਆਰ ਹੁਣ ਆਪਾਂ ਪਾਰ ਕਰ ਚੁੱਕੇ ਆ ਤੇ ਚਲੋ
ਆਪਣੇ ਆਪ ਨੂੰ ਸਭ ਕੁਝ ਕਦੋਂ ਖਰੀਦਾ।
ਚਲੋ ਬਾਲਾ ਜੀ ਦੇ ਦਰਬਾਰ 'ਚ। ਪੁੱਛੋ ਪਹਿਲਾਂ ਕਿਹੜਾ ਪਾਸਾ ਕਿਵੇਂ ਜਾਣਾ, ਕਿੱਧਰ ਜਾਣਾ। ਓਏ ਕਦੇ ਗਏ ਨਹੀਂ
ਹੈਂ, ਦੇਖ ਕਿੱਧਰ ਮੱਥਾ ਟੇਕ ਕੇ ਆਉਂਦੇ।
ਆਪਾਂ, ਹੁਣ ਪਹਿਲੀ ਵਾਰ ਆਏ ਆ, ਪਹਿਲਾਂ ਪੁੱਛ ਲਈਏ ਕਿਸੇ ਨੂੰ। ਬਾਬਾ ਜੀ ਇੱਕ ਮਿੰਟ ਗੱਲ ਸੁਣੋ, ਕਿਹੜੇ ਪਾਸੇ ਬਾਲਾ ਜੀ ਦੇ ਮੱਥਾ ਟੇਕਦਾ ਉਰੇ? ਅਸੀਂ ਤਾਂ ਕਦੇ ਆਏ ਨਹੀਂ। ਹੂੰ ਐਂ ਜਾਈਏ, ਚਲੋ ਵੀ ਆ ਚੱਲੀਆਂ ਸੰਗਤਾਂ। ਪਹਿਲੀ ਵਾਰੀ ਆਏ ਆ ਨਾ, ਤਾਂ ਕਰਕੇ ਪੁੱਛਣਾ ਤਾਂ ਗਾਈਡ ਤਾਂ ਫਿਰ ਕਰਨਾ ਹੀ ਪੈਂਦਾ, ਕਿਸੇ ਨਾ ਕਿਸੇ ਤੋਂ ਲੈਣਾ ਹੀ ਪੈਂਦਾ ਨਾ। ਲੈ ਵੀ ਚਲੋ, ਆ ਆ ਗਿਆ ਦਰਬਾਰ ਬਾਬੇ ਦਾ ਮੇਨ ਬਾਲਾ ਜੀ ਦਾ। ਦੇਖੋ ਜਨਤਾ ਕਿਵੇਂ ਫਸੀ ਖੜੀ ਆ ਇਹ ਭਗਤਾਂ ਦੀ ਜਿਹੜੀ ਸੰਗਤ ਦੇ ਰੂਪ ਦੇ ਵਿੱਚ। ਜੈ ਜੈ ਸ਼੍ਰੀ ਰਾਮ, ਜੈ ਜੈ ਜੈ। ਆ ਇੱਧਰ ਕਰੋ ਦਰਸ਼ਨ ਦਾੜੀ ਵਾਲੇ ਬਾਬਾ ਦੀ, ਉਹ ਦੇਖੋ। ਨਹੀਂ ਲੈ ਵੀ ਹੁਣ ਮਾਤਾ ਅੰਜਨਾ ਦੇ ਦਰਬਾਰ ਤੇ ਮੱਥਾ ਟੇਕਦੇ ਆ। ਲੈ ਵੀ ਹੁਣ ਆਪਾਂ ਮਾਤਾ ਅੰਜਨੀ ਦੇ ਮਾਤਾ ਦੇ ਮੱਥਾ ਟੇਕਣ ਚੱਲੇ ਆ। ਪ੍ਰਵੇਸ਼ ਦਵਾਰ ਸ਼ੁਰੂ ਹੋ ਚੁੱਕਿਆ ਇੱਥੋਂ। ਚਲੋ ਪਹਿਲੀ ਵਾਰ ਜਿਵੇਂ ਜਿਵੇਂ ਦਰਸ਼ਨ ਕਰ ਰਹੇ ਆ ਤੁਹਾਨੂੰ ਵੀ ਕਰਾ ਰਹੇ ਆ। ਤੇ ਬਾਕੀ ਬਜਰੰਗਬਲੀ ਦੇ ਤਾਂ ਆਪਾਂ ਜਾ ਆਏ ਹਨਾ, ਹੁਣ ਮਾਤਾ ਅੰਜਨਾ ਦੇ ਤੁਹਾਨੂੰ ਦਰਸ਼ਨ ਕਰਾਉਨੇ ਆ। ਆਹ ਆ ਗਿਆ ਇੱਧਰ ਸ਼੍ਰੀ ਅੰਜਨੀ ਮਾਤਾ ਮੰਦਿਰ, ਹਿੰਦੀ ਚ ਲਿਖਿਆ ਹੋਇਆ। ਠੀਕ ਆ ਪੰਜਾਬੀਓ, ਚਲੋ ਇੱਧਰ ਨੂੰ ਕਰਾਂ। ਚਲੋ ਵੀ ਹਾਂ ਚੱਲੀ ਆ ਸੰਗਤ ਆਪਣੀ ਸਾਰੀ। ਠੀਕ ਹੈ ਜੀ, ਹਾਂ ਚੱਲੀ ਨੇ ਸਾਰੀ।
ਆ ਬੈਠੀਆਂ ਸੰਗਤਾਂ ਬਹੁਤ ਨੇ ਮਾਤਾ ਅੰਜਨਾ ਦੇ ਮੰਦਿਰ 'ਚ ਵੀ, ਹਨਾ? ਭਾਰੀ ਸੰਗਤ ਆ ਬਈ। ਲਓ ਜੀ, ਪ੍ਰਵੇਸ਼ ਦੁਆਰ, ਮੱਥਾ ਟੇਕੀਏ। ਜੈ ਹੋ ਮਾਂ। ਆਹ ਸੇ ਮਹਾਦੇਵ ਦੀ ਮੂਰਤੀ ਸਾਡੇ ਪਿੱਛੇ। ਬਹੁਤ ਹੀ ਸੋਹਣਾ ਦ੍ਰਿਸ਼ ਆ ਭੋਲੇਨਾਥ ਦਾ। ਤੇ ਕੈਲਾਸ਼ੀ ਨਾਥ ਪਹਾੜੀਆਂ ਤੇ ਅਕਸਰ ਵਿਰਾਜਮਾਨ ਹੀ ਰਹਿੰਦੇ ਨੇ। ਤੇ ਸਾਲਾਸਰ ਦੇ ਅਸੀਂ ਮਤਲਬ ਕਈ ਦੁਆਰ ਨੇ, ਗੇਟ ਜਿਹੜੇ ਹਨੂੰਮਾਨ ਮੰਦਿਰ ਜੀ ਦੇ ਮਤਲਬ ਗੇਟ ਨੇ, ਉੱਥੇ ਇੱਕ ਆਹ ਪਹਾੜੀ ਵੀ ਸਥਿਤ ਹੈਗੀ ਜਿਨ੍ਹਾਂ ਦੇ ਉੱਤੇ ਮਹਾਦੇਵ ਜੀ ਵਿਰਾਜਮਾਨ ਨੇ। ਆਹ ਸਾਰਾ ਪਰਿਵਾਰ ਆਪਣਾ, ਠੀਕ ਹੈ ਜੀ। ਤੇ।